ਸਤਿ ਸ਼੍ਰੀ ਅਕਾਲ ਜੀ। ਜਿਹੜੇ ਤੁਸੀਂ ਹੱਥਾਂ ਤੇ ਪੈਸੇ ਦੇਖ ਰਹੇ ਹੋ ਆ ਜਿਹੜੇ, ਤੇ ਆ ਬੈਗ ਭਰਿਆ ਪੈਸੇ ਦਾ, ਇਹ ਮੇਰਾ ਨਹੀਂ, ਇਹ ਕਿਸਾਨਾਂ ਨੇ ਇਕੱਠਾ ਕਰਕੇ ਉਹਨਾਂ ਕਿਸਾਨਾਂ ਨੂੰ ਮਦਦ ਕੀਤੀ ਆ ਜਿਨ੍ਹਾਂ ਦੀ ਜ਼ਮੀਨ ਸੜ ਗਈ ਸੀ। ਤਾਂ ਜਿਨ੍ਹਾਂ ਨੇ ਮਦਦ ਕੀਤੀ ਆ ਤੇ ਮੈਂ ਉਹਨਾਂ ਨਾਲ ਵੀ ਮਿਲਾਉਣਾ।
ਕਣਕ ਸੜ
ਤਾਂ ਜਿਨ੍ਹਾਂ ਨੇ ਕਿਸਾਨਾਂ ਦੀ ਨੂੰ ਪੈਸੇ ਦਿੱਤੇ ਆ, ਸਾਡਾ ਮਾਝੇ ਮਾਲਵੇ ਦੁਆਬੇ ਦੇ ਸਾਰੇ ਖੜੇ ਨੇ ਤੇ ਸਾਡੇ ਨਾਲ ਗੱਲਬਾਤ ਕਰਾਂਗੇ ਸੰਨਾ ਪ੍ਰਧਾਨ ਜੀ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੰਨਾ ਪੈਸਾ ਇਕੱਠਾ ਕਰ ਲਿਆ, ਇਹ ਕੀ ਕਰਨਾ ਹੈ?
ਤੀਰਥ ਸਿੰਘ ਜੀ, ਪਿਛਲੇ ਦਿਨਾਂ ਦੇ ਵਿੱਚ ਪ੍ਰਮਾਤਮਾ ਵੱਲੋਂ ਕੁਦਰਤ ਵੱਲੋਂ ਠੇਕੇਦਾਰ ਤੋਂ ਇੱਥੇ ਇੱਕ ਅੱਗ ਲੱਗ ਗਈ ਸੜਕ ਬਣਾਉਂਦੇ ਤੋਂ, ਜਿਹਦੇ ਵਿੱਚ ਇੱਕ ਸੌ ਦਸ ਕਿੱਲੇ ਦੇ ਕਰੀਬ ਕਣਕ ਸੜ ਗਈ ਸੀ। ਤੇ ਅਸੀਂ ਇੱਕ ਅਪੀਲ ਕੀਤੀ ਸੀ, ਸਾਰੇ ਸਾਡੇ ਚੈਨਲ ਵਾਲਿਆਂ ਨੇ, ਵੀਰਾਂ ਵੀਰਾਂ ਨੇ, ਅਕਾਲ ਚੈਨਲ ਵਾਲੇ ਵੀਰਾਂ ਨੇ, ਹਰਪਾਲ ਸਿੰਘ ਮਖੂ ਨੇ, ਸਾਰਿਆਂ ਨੇ, ਤੀਰਥ ਸਿੰਘ ਸਨੇਰ ਅਪੀਲ ਕੀਤੀ ਵੀ ਕਿਸਾਨਾਂ ਦੀ ਬਾਂਹ ਫੜੀਏ। ਸਾਰੇ ਕਿਸਾਨਾਂ ਨੇ, ਸਾਰੀਆਂ ਪਾਰਟੀਆਂ ਨੇ ਸਾਡਾ ਮਾਣ ਸਤਿਕਾਰ ਕੀਤਾ ਤੇ ਪੰਦਰਾਂ ਲੱਖ ਤੋਂ ਉੱਤੇ ਰੁਪਈਆ ਮੇਰਾ ਖਿਆਲ ਆ ਗਿਆ। ਤੇ ਅਸੀਂ ਜਿਹੜਾ ਉਹ ਪ- ਜਿਹੜਾ ਅਠਾਨਵੇਂ ਕਿੱਲਿਆਂ ਤੇ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਵੰਡਤਾ ਪ੍ਰਤੀ ਕਿੱਲਾ, ਕਿੱਲੇ ਨੂੰ ਪੰਦਰਾਂ ਹਜ਼ਾਰ ਰੁਪਈਆ। ਤੇ ਸਾਡੇ ਕੋਲੇ ਆ ਪੈਸੇ ਵਧੇ ਆ, ਇਹਦੇ ਵਿੱਚੋਂ ਇੱਕ ਪੰਜਾਹ ਹਜ਼ਾਰ ਰੁਪਈਆ ਅਸੀਂ ਜਿਹੜੇ ਦੋ ਮਜ਼ਦੂਰ ਅੱਗ ਹੀ ਸੜ ਗਏ ਸੀਗੇ, ਜਿਹੜੇ ਸਾਡੇ ਵਿਚਾਰੇ ਐਸੀ ਭਾਈਚਾਰੇ ਨਾਲ ਸੰਬੰਧਿਤ ਸੀਗੇ, ਅਸੀਂ ਉਹਨਾਂ ਦੇ ਘਰੇ ਸਵੇਰੇ ਜਾਂ ਹੁਣ ਸ਼ਾਮ ਨੂੰ ਕੋਈ ਪਤਵੰਤੇ ਸੱਜਣ ਲੈ ਕੇ ਪੱਚੀ ਪੱਚੀ ਹਜ਼ਾਰ ਦੋ ਨੂੰ ਉਹਨਾਂ ਨੂੰ ਦੇ ਕੇ ਆਵਾਂਗੇ। ਬਾਕੀ ਦੇ ਜਿਹੜੇ ਪੈਸੇ ਆ, ਅਸੀਂ ਹੁਣ ਜੋੜ ਜਾਮਾ ਕਰਨਾ, ਜਿਹੜੇ ਸਾਡੇ ਕੋਲੇ ਵਧੇ ਪੈਸੇ ਉਹ ਅਸੀਂ ਠੇਕਿਆਂ 'ਚ ਵੰਡ ਦਿਆਂਗੇ। ਇਸ ਕਰਕੇ ਸਾਰਿਆਂ ਦਾ ਹੀ, ਸਾਰੀਆਂ ਹੀ ਪਾਰਟੀਆਂ ਦਾ ਧੰਨਵਾਦ ਕਰਦੇ ਆ, ਓਬਰਾਏ ਸਾਹਿਬ ਦਾ ਖਾਸ ਕਰਕੇ। ਓਬਰਾਏ ਸਾਹਿਬ ਇੱਥੇ ਆਏ ਆ, ਉਹਨਾਂ ਨੇ ਛੋਟੇ ਕਿਸਾਨ ਨੂੰ ਜਿਹੜਾ ਉਹ ਜੇ ਪੱਚੀ ਹਜ਼ਾਰ ਰੁਪਈਆ ਤੇ ਵੱਡਿਆਂ ਨੂੰ ਵੀਹ ਹਜ਼ਾਰ ਰੁਪਈਆ ਦੇ ਕੇ ਅਸੀਂ ਉਹਦਾ ਅਤੀ ਧੰਨਵਾਦੀ ਆ ਬਹੁਤ ਜ਼ਿਆਦਾ ਤੇ ਦੁਆਬੇ ਵਾਲੀ ਸੰਗਤ ਦਾ ਧੰਨਵਾਦ ਕਰਦੇ ਆ। ਲੱਖਾਂ ਰੁਪਈਆ ਲੈ ਕੇ ਇਹ ਵੀ ਆਏ ਆ, ਕਣਕ ਲੈ ਕੇ ਆਏ ਆ। ਸਾਡੇ ਕੋਲੇ ਲਫ਼ਜ਼ ਨਹੀਂ, ਹਾਜੀ ਵਾਲੀ ਗੁਰਦੁਆਰਾ ਸਾਹਿਬ 'ਚ ਖੜੇ ਆ।
ਤਾਂ ਇਹ ਸੀ ਦੁਨੀਆ। ਤਾਂ ਮੈਂ ਬਾਕੀ ਵੀ ਦੁਨੀਆ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਆਪੋ ਆਪਣੇ ਪਿੰਡਾਂ ਦੇ ਕਿਸਾਨਾਂ ਦੀ ਮਦਦ ਕਰੋ। ਕਿਸਾਨਾਂ ਦੇ ਨਾਲ ਨਾਲ ਆਪਣੇ ਪਿੰਡਾਂ ਦੇ ਗ੍ਰੰਥੀ ਸਿੰਘਾਂ ਦਾ ਵੀ ਧਿਆਨ ਰੱਖੋ, ਜਿਹੜੇ ਸਵੇਰ ਉੱਠ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ। ਮੈਨੂੰ ਦੇ ਇਜਾਜ਼ਤ, ਤੀਰਥ ਸਿੰਘ ਸਨੇਕ, ਕੈਮਰਾਮੈਨ ਸਰਦਾਰ ਜੀ ਦਾ।